ਉੱਥੇ ਸਟੰਟ ਕਰਨ ਜਾਂਦੇ ਹੋ ਜਾਂ ਗੁਰੂ ਦੀਆਂ ਖੁਸ਼ੀਆਂ ਲੈਣ? ਮਹਾਰਾਜ ਤੇ ਕਹਿੰਦੇ, ਜਬ ਹਮਰੇ ਦਰਸ਼ਨ ਕੋ ਆਵੋ, ਬੰਨ ਸੁਚੇਤਨ ਸ਼ਸਤਰ ਸਜਾਵੋ। ਨਾ ਕਿਸੇ ਦੇ ਤਨ ਤੇ ਸ਼ਸਤਰ ਹੁੰਦਾ ਹੈ। ਪਹਿਲਾਂ ਅਸੀਂ ਨਾਈ ਕੋਲੋਂ ਆਪਣਾ ਸਿਰ ਮਨਵਾ ਕੇ ਜਾਂਦੇ ਆ, ਦਾੜ੍ਹੀ ਤੋਂ ਸ਼ੇਪ ਕਰਾ ਕੇ ਜਾਂਦੇ ਆ ਕਿ ਭਾਈ ਅਸੀਂ ਅਨੰਦਪੁਰ ਨੂੰ ਜਾਣਾ। ਗੁਰੂ ਤੇ ਤੁਹਾਨੂੰ ਦਰਸ਼ਨ ਦਿੰਦਾ ਹੀ ਨਹੀਂ ਤੇ ਨਾ ਤੁਸੀਂ ਕਰਨ ਜਾਂਦੇ ਹੀ ਹੋ। ਨੀਤ ਤੇ ਤੁਹਾਡੀ ਹੈ ਨਹੀਂ ਗੁਰੂ ਦੇ ਦਰਸ਼ਨਾਂ ਦੀ। ਜਾ ਕੇ ਧੀਆਂ ਭੈਣਾਂ ਨੂੰ ਨੰਬਰ ਫੜਾਈ ਜਾਂਦੇ ਆ। ਮਾਫੀ ਦਿਓ, ਸੱਚ ਆ। ਸਿਸਟਮ ਦੇ ਖਿਲਾਫ ਜਦੋਂ ਬਗਾਵਤ ਕਰਨੀ ਤੇ ਨੌਜਵਾਨ ਹੀ ਕਰ ਸਕਦੇ ਆ। ਅੱਜ ਦੀ ਨੌਜਵਾਨੀ ਨਸ਼ੇ ਵਿੱਚ ਗੁਲਤਾਨ, ਲੁੱਟਾਂ ਖੋਹਾਂ ਤੇ ਉਤਰ ਆਈ, ਆਪਣਿਆਂ ਨੂੰ ਆਪਣੇ ਮਾਰੀ ਜਾ ਰਹੇ। ਸੱਚ ਆ, ਕਰ ਵਿਖਾਇਆ ਅਨੰਦਪੁਰ ਸਾਹਿਬ ਦੀ ਧਰਤੀ ਤੇ। ਮੇਰੀ ਬੇਨਤੀ ਸੁਣਿਓ, ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀ ਕਰਨ ਜਾਂਦੇ ਹੋ? ਇੱਕ ਵਾਰ ਮੈਨੂੰ ਸਾਰੇ ਜਵਾਬ ਦਿਓ। ਗੁਰੂ ਦੀਆਂ ਕੀ ਲੈਣੀਆਂ ਨੇ? ਖੁਸ਼ੀਆਂ। ਪਰ ਉਸ ਜਗ੍ਹਾ ਤੇ ਕੀ ਵਾਪਰਿਆ? ਕੀ ਮੇਰਾ ਗੁਰੂ ਖੁਸ਼ ਹੋਇਆ ਹੋ? ਕਿ ਗੁਰੂ ਤਾਂ ਖੁਸ਼ ਹੁੰਦਾ ਕਿ ਟਰੈਕਟਰਾਂ ਤੇ।